ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਪੂਰਾ ਦੇਸ਼ ਬੜੀ ਧੂਮਧਾਮ ਦੇ ਨਾਲ ਮਨਾ ਰਿਹਾ ਹੈ। ਪੰਜਾਬ ਦੇ ਵਿੱਚ ਇਸ ਵਕਤ ਰੌਣਕਾਂ ਲੱਗੀਆਂ ਹੋਈਆਂ ਨੇ, ਕਿਉਂਕਿ ਇਸ ਦਿਨ ਜਿਹੜਾ ਹੈਗਾ ਏ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਨੂੰ ਪੂਰਾ ਪੰਜਾਬ ਬੜੇ ਹੀ ਚਾਵਾਂ ਦੇ ਨਾਲ ਮਨਾਉਂਦਾ ਹੈ। ਜਲੰਧਰ ਦੇ ਵਿੱਚ ਇਸ ਵਕਤ ਖੜੇ ਹਾਂ। ਕੱਲ ਜਿਹੜੀ ਹੈ ਉਹ ਗੁਰਪੁਰਬ ਹੈ, ਜਿਸ ਦਿਨ ਜਿਹੜਾ ਹੈਗਾ ਹੈ ਉਹ ਪੰਜਾਬੀਆਂ ਵੱਲੋਂ ਬੜੀ ਧੂਮਧਾਮ ਦੇ ਨਾਲ ਤਾਂ ਮਨਾਇਆ ਜਾ ਰਿਹਾ ਹੈ, ਪਰ ਉਸ ਤੋਂ ਪਹਿਲਾਂ ਅੱਜ ਦੇ ਦਿਨ ਹਰੇਕ ਥਾਵਾਂ ਦੇ ਉੱਪਰ ਵੱਖ-ਵੱਖ ਤਰੀਕੇ ਦੇ ਲੰਗਰ ਲੱਗੇ ਹੋਏ ਨੇ। ਲੰਗਰ ਤੁਸੀਂ ਵੈਸੇ ਬਹੁਤ ਦੇਖੇ ਹੋਣਗੇ, ਚਾਹੇ ਉਹ ਪ੍ਰਸ਼ਾਦੇ ਦਾ ਲੰਗਰ ਹੋਵੇ, ਭਾਵੇਂ ਪੀਜ਼ਿਆਂ ਦਾ ਲੰਗਰ ਹੋਵੇ, ਭਾਵੇਂ ਹੋਰ ਕਿਸੇ ਚੀਜ਼ ਦਾ ਹੋਵੇ, ਪਰ ਅੱਜ ਤੁਹਾਨੂੰ ਇੱਕ ਅਜਿਹਾ ਲੰਗਰ ਦਿਖਾਵਾਂਗੇ ਜਿਸ ਨੂੰ ਸੁਣ ਕੇ, ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਵੇਗੀ। 13 ਰੁਪਏ ਦੇ ਵਿੱਚ ਕੱਪੜਾ ਤੁਹਾਨੂੰ ਮਿਲੇਗਾ, ਤੁਹਾਨੂੰ ਖਾਣ ਦੀਆਂ ਵਸਤਾਂ ਮਿਲਣਗੀਆਂ ਅਤੇ ਹੋਰ ਕਈ ਚੀਜ਼ਾਂ ਜਿਹੜੀਆਂ ਨੇ ਉਸ ਦਾ ਲੰਗਰ ਜਿਹੜਾ ਹੈ ਉਹ ਅੱਜ 13 13 ਹੱਟੀ ਵੱਲੋਂ ਲਗਾਇਆ ਗਿਆ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਜ਼ਰੂਰ ਬੋਰਡ ਦੇਖੋ, ਜਿਸ ਦੇ ਵਿੱਚ ਲਿਖਿਆ ਹੈ ਗੁਰੂ ਪੁਰਬ ਦੀਆਂ ਲੱਖ ਲੱਖ ਵਧਾਈਆਂ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਹੱਟੀ ਹੈ, 13 13 ਹੱਟੀ ਜਿਸ ਦਾ ਨਾਮ ਹੈ। ਲੋੜਵੰਦਾਂ ਨੂੰ ਜਿਹੜੇ ਆ ਉਹ ਪੁਰਾਣੇ ਕੱਪੜੇ ਲੈਣ ਦੇਣ ਦਾ ਜਿਹੜਾ ਹੈ ਉਹ ਕੰਮ ਕਰਦੇ ਨੇ, ਚਾਹੇ ਕੱਪੜੇ ਹੋਣ ਚਾਹੇ ਹੋਰ ਚੀਜ਼ਾਂ ਹੋਣ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ। ਪਰ ਅੱਜ ਲੰਗਰ ਲਗਾਇਆ ਗਿਆ ਹੈ 13 13 ਹੱਟੀ ਵੱਲੋਂ ਤੇ ਇਹ ਲੰਗਰ ਪੂਰੇ ਲੋਕਾਂ ਦੇ ਲਈ ਹੈ। ਜਿਹੜਾ ਮਰਜ਼ੀ ਇਸ ਜਗ੍ਹਾ ਦੇ ਉੱਪਰ ਆਵੇ, 13 ਰੁਪਏ ਦੇ ਵਿੱਚ ਛੋਟੇ ਤੋਂ ਲੈ ਕੇ ਵੱਡਾ ਕੱਪੜਾ ਜਿਹੜਾ ਹੈ ਉਹ ਇਸ ਜਗ੍ਹਾ ਤੋਂ ਲਿਜਾ ਸਕਦਾ ਹੈ। ਬਾਬਾ ਜੀ ਸਾਡੇ ਨਾਲ ਨੇ, ਗੱਲਬਾਤ ਇਹਨਾਂ ਦੇ ਨਾਲ ਕਰਾਂਗੇ। ਅੱਛਾ, ਬੜਾ ਚੰਗਾ ਲੱਗਦਾ ਹੈ ਜਦੋਂ ਸੁਣਦੇ ਆ ਕਿ ਬਈ 13 13 ਹੱਟੀ ਵੱਲੋਂ 13 ਰੁਪਏ ਦੇ ਵਿੱਚ ਜਿਹੜਾ ਹੈਗਾ ਹੈ ਉਹ ਲੰਗਰ ਲਗਾਇਆ ਗਿਆ ਹੈ, ਸੇਵਾ ਲਗਾਈ ਗਈ ਕਿ ਬਈ 13 ਰੁਪਏ ਦੇ ਵਿੱਚ ਛੋਟੇ ਤੋਂ ਲੈ ਕੇ ਵੱਡੇ ਤੱਕ ਕੱਪੜਾ ਜਿਹੜਾ ਹੈ ਉਹ ਤੁਸੀਂ ਲਿਜਾ ਸਕਦੇ ਹੋ। ਲੋਕ ਕਿੰਨੇ ਕੁ ਆ ਗਏ ਨੇ ਹੁਣ ਤੱਕ ਅਤੇ ਕਨਸੈਪਟ ਅਤੇ ਇਹ ਚੀਜ਼ ਜਿਹੜੀ ਹੈ ਉਹ ਮਨ ਦੇ ਵਿੱਚ ਖਿਆਲ ਕਿਵੇਂ ਆ ਲੰਗਰ ਲਗਾਉਣ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਸਾਰੇ ਜਗਤ ਨੂੰ ਬਹੁਤ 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 ਵਧਾਈਆਂ। ਅਸੀਂ ਇਹ ਲੰਗਰ ਹਰ ਸਾਲ ਇਸ ਜਗ੍ਹਾ ਦੇ ਉੱਤੇ ਖਾਲਸਾ ਸਕੂਲ ਦੇ ਕੋਲ ਲਗਾਉਂਦੇ ਹਾਂ ਜੀ। ਇਸ ਵਾਰ ਵੀ ਜਾਕਟਾਂ ਆਈਆਂ ਹੋਈਆਂ ਨੇ, ਪੈਂਟਾਂ ਆਈਆਂ ਹੋਈਆਂ ਨੇ, ਗਰਮ ਜਰਾਬਾਂ ਆਈਆਂ ਹੋਈਆਂ ਨੇ ਬੱਚਿਆਂ ਦੀਆਂ, ਵੱਡੀਆਂ ਛੋਟੀਆਂ ਸਾਰੀਆਂ। ਬਾਕੀ ਡੱਬੇ ਡੱਬੀਆਂ ਬਹੁਤ ਕੁਝ ਸਮਾਨ ਆਇਆ ਹੋਇਆ ਜੀ ਇੱਥੇ। ਸਭ 13 ਰੁਪਏ ਦਾ ਇੱਕ ਪੀਸ ਅਸੀਂ ਦੇਈ ਜਾਂਦੇ ਹਾਂ ਜੀ। ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਵੀ ਬਹੁਤ ਸੰਗਤ ਨੇ ਸਾਥ ਦਿੱਤਾ ਹੈ, ਬਹੁਤ ਸੰਗਤ ਆ ਰਹੀ ਹੈ ਤੇ ਆਪਦਾ ਆਨੰਦ ਮਾਣ ਰਹੀ ਹੈ।
ਅੱਛਾ, ਸੰਗਤ ਆਉਂਦੀ ਹੈ ਤੁਹਾਡੇ ਕੋਲ, ਹੁਣ ਤੱਕ ਕਿੰਨੀ ਕੁ ਸੰਗਤ ਆ ਗਈ ਹੈ?
ਹੁਣ ਤੱਕ ਬਹੁਤ ਸੰਗਤ ਆ ਚੁੱਕੀ ਹੈ ਜੀ ਤੇ ਸ਼ਾਮ ਤੱਕ, ਕੱਲ ਸ਼ਾਮ ਤੱਕ ਅਸੀਂ ਇੱਥੇ ਹੀ ਹਾਂ ਜੀ। ਹਾਂਜੀ, ਜਿਹਨੇ ਵੀ ਮਿਲਣਾ ਹੋਵੇ ਜਾਂ ਕਰਨਾ ਹੋਵੇ, ਕੋਈ ਦੇਣਾ ਹੋਵੇ ਜਾਂ ਲੈਣਾ ਹੋਵੇ, 120 ਫੁੱਟੀ ਰੋਡ, 120 ਫੁੱਟੀ ਰੋਡ ਤੇ 13 13 ਹੱਟੀ ਤੇ ਆ ਜਾ, ਨਰੂਲਾ ਪੈਲਸ ਦੇ ਸਾਹਮਣੇ।
ਅੱਛਾ, ਮੈਂ ਬੜਾ ਦੇਖ ਕੇ ਖੁਸ਼ ਹੁੰਨਾ ਜਦੋਂ ਅਜਿਹੀ ਚੀਜ਼ਾਂ ਹੁੰਦੀਆਂ ਨੇ। 13 ਰੁਪਏ ਦੇ ਵਿੱਚ ਕੱਪੜਾ, ਅੱਜ ਕੱਲ੍ਹ 13 ਰੁਪਏ ਦੇ ਵਿੱਚ ਖਾਣ ਦੀ ਵੀ ਚੀਜ਼ ਨਹੀਂ ਮਿਲਦੀ। 13 ਰੁਪਏ ਦੇ ਵਿੱਚ ਤੁਸੀਂ ਕੱਪੜੇ ਦੇ ਰਹੇ ਹੋ, ਇਹ ਡੱਬੀਆਂ ਦੇ ਰਹੇ ਹੋ, ਜਰਾਬਾਂ ਦੇ ਰਹੇ ਹੋ, ਇਹਦਾ ਪੈਸਾ ਕਿੱਥੋਂ ਆਉਂਦਾ? ਇਹ ਸੇਵਾ ਕਿੱਥੋਂ ਆਉਂਦੀ ਹੈ?
ਇਹ ਸਭ ਸੰਗਤ ਦੀ ਸੇਵਾ ਆ ਜੀ। ਸੰਗਤ ਦਿੰਦੀ ਆ, ਸੰਗਤ ਨੂੰ ਦੇਈ ਜਾਂਦੇ ਆ ਜੀ। ਸੰਗਤ ਦਾ ਜਿੱਦਾਂ ਪੈਸਾ ਆਉਂਦਾ ਸੰਗਤ ਤੇ ਲਾਈ ਜਾਂਦੇ ਆ ਜੀ। ਹਾਂਜੀ।
ਅੱਛਾ, ਸੰਗਤ ਦਾ ਪੈਸਾ ਹੈ, ਸੰਗਤ ਦੇ ਉੱਪਰ ਲਗਾ ਰਹੇ ਹੋ। ਅੱਛਾ, ਮੈਂ ਪਿੱਛੇ ਬੋਰਡ ਬੜੇ ਵਧੀਆ ਦੇਖ ਰਿਹਾ ਵਾਂ, 13 ਰੁਪਏ ਦੇ ਵਿੱਚ ਕਾਨੂੰਨੀ ਸਲਾਹ ਜਿਹੜੀ ਉਹ ਦਿੱਤੀ ਜਾਂਦੀ ਹੈਗੀ ਹੈ, ਦਵਾਈਆਂ ਦਿੱਤੀਆਂ ਜਾਂਦੀਆਂ ਨੇ।
ਬਸ ਜੀ।
ਇਹ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਵੀ ਲੋਕਾਂ ਨੂੰ ਇਹ ਚੀਜ਼ਾਂ ਵੀ ਜਿਹੜੀਆਂ ਨੇ ਉਹ ਪ੍ਰੋਵਾਈਡ ਕਰਾਈਆਂ ਜਾਣ?
ਦੇਖੋ ਜੀ, ਜਿੱਦਾਂ ਸੰਗਤ ਦੀ ਡਿਮਾਂਡ ਵੱਧਦੀ ਹੈ, ਉਸੇ ਤਰ੍ਹਾਂ ਅੱਗੇ ਸਭ ਕੁਝ ਕਰੀ ਜਾਈਦਾ ਹੈ। ਸੰਗਤ ਦੀ ਡਿਮਾਂਡ ਦੇ ਉੱਤੇ ਉੱਥੇ ਡਾਕਟਰ ਸਾਹਿਬ ਆ ਗਏ ਨੇ, ਉਹਨਾਂ ਨੂੰ ਉਹ ਫ੍ਰੀ 13 ਰੁਪਏ ਦੇ ਵਿੱਚ ਉਹ ਵੀ ਇਲਾਜ ਕਰਦੇ ਨੇ। ਹਰ ਸ਼ਨੀਵਾਰ ਦੀ ਸ਼ਨੀਵਾਰ ਸ਼ਾਮ ਨੂੰ 5 ਵਜੇ ਤੋਂ ਲੱਗ ਕੇ 7 ਵਜੇ ਤੱਕ ਵਕੀਲ ਸਾਹਿਬ ਆਉਂਦੇ ਨੇ, ਸਾਡੇ ਬੜੇ ਸੱਜਣ ਮਿੱਤਰ ਨੇ, ਉਹ ਆਣ ਕੇ ਉੱਥੇ ਬਹਿੰਦੇ ਨੇ, ਹਰ ਇੱਕ ਨੂੰ ਕਾਨੂੰਨੀ ਸਲਾਹ ਮੁਫਤ ਦਿੰਦੇ ਨੇ ਜੀ। ਹਾਂਜੀ ਜੀ,
ਮਤਲਬ ਹਰੇਕ ਨੂੰ ਕਾਨੂੰਨੀ ਸਲਾਹ ਮੁਫਤ ਦਿੰਦੇ ਨੇ, 13 ਰੁਪਏ ਦੇ ਵਿੱਚ ਸੇਵਾ ਕਰਦੇ ਨੇ।
ਫ੍ਰੀ ਸੇਵਾ ਕਰਦੇ ਨੇ ਜੀ, ਉਹ ਕੋਈ ਪੈਸਾ ਨਹੀਂ ਲੈਂਦੇ ਕਾਨੂੰਨ ਦੀ ਸਲਾਹ 13 ਰੁਪਏ ਵੀ ਨਹੀਂ ਉਹ ਲੈਂਦੇ ਜੀ।
ਅੱਛਾ, 13 ਰੁਪਏ ਵੀ ਨਹੀਂ ਲੈਂਦੇ।
ਉਹ ਕਹਿੰਦੇ ਨਹੀਂ ਨਹੀਂ, ਫ੍ਰੀ ਸੇਵਾ ਕਰਨੀ ਆ ਜੀ।
ਅੱਛਾ, ਇੱਕ ਬੋਰਡ ਮੈਂ ਬੜਾ ਪਿਆਰਾ ਹੈ, ਦੇਖੋ ਤੁਸੀਂ, 13 13 ਹੱਟੀ ਦਾ ਬੋਰਡ ਹੈ, ਜਿਸ ਦੇ ਵਿੱਚ ਲਿਖਿਆ ਹੈ ਕਿ ਕੱਪੜੇ ਬਰਤਨ ਸਟੋਰ, 13 13 ਥੈਲਾ, 13 13 ਪਟਕਾ ਜਿਹੜਾ ਹੈ ਉਹ, 13 13 ਖਾਣਾ, ਲੋੜਵੰਦਾਂ ਨੂੰ ਰਾਸ਼ਨ, ਲੋੜਵੰਦ ਲੜਕੀਆਂ ਦੇ ਵਿਆਹ, ਮੈਰਿਜ ਬਿਊਰੋ, ਹੋਮੋਪੈਥੀ ਇਲਾਜ, ਬੂਟੇ, ਪਲਾਸਟਿਕ ਨਾ ਵਰਤੋਂ ਕਰਨ ਦੇ ਸਟੀਕਰ, RO pipe, judo karate ਜਿਹੜੇ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ 13 ਰੁਪਏ ਦੇ ਵਿੱਚ ਸਿਖਾਈਆਂ ਜਾਂਦੀਆਂ ਨੇ। 13 13 ਰੁਪਏ ਦੇ ਵਿੱਚ ਆ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ। ਸੰਸਥਾਪਕ ਸਾਡੇ ਨਾਲ ਨੇ ਜੋ ਇਹਨਾਂ ਇਸ ਦੀ ਸ਼ੁਰੂਆਤ ਕੀਤੀ ਹੈ। ਹਾਲਾਂਕਿ ਇਹਨਾਂ ਦਾ ਕਹਿਣਾ ਕਿ ਬਈ ਇਹ ਤਾਂ ਰੱਬ ਨੇ ਸ਼ੁਰੂਆਤ ਕੀਤੀ ਸੀ, ਅਸੀਂ ਕੋਵਿਡ ਦੇ ਵਿੱਚ ਸ਼ੁਰੂਆਤ ਕੀਤੀ, ਪਰ ਰੱਬ ਨੇ ਹੁਣ ਤੱਕ ਜਿਹੜਾ ਹੈ ਉਹ ਦਾਤ ਬਖਸ਼ੀ ਹੈ। ਅੱਛਾ, ਕੋਵਿਡ ਦੇ ਵਿੱਚ ਸ਼ੁਰੂਆਤ ਕੀਤੀ ਸੀਗੀ 13 13 ਹੱਟੀ ਦੀ, ਅੱਜ ਤੁਸੀਂ ਸੇਵਾ ਵੀ ਕਰ ਰਹੇ ਹੋ, ਅੱਜ ਲੰਗਰ ਵੀ ਲਗਾਇਆ ਹੈਗਾ ਹੈ। ਪਹਿਲਾਂ ਤਾਂ ਮੈਂ ਜ਼ਰੂਰ ਜਾਣੂੰਗਾ ਇਹ ਲੰਗਰ ਦਾ ਜਿਹੜਾ ਹੈਗਾ ਹੈ ਉਹ ਕਿਵੇਂ ਮਨ ਦੇ ਵਿੱਚ ਆਈਡੀਆ ਹੈ ਕਿ ਇਹ ਲੰਗਰ ਲਗਾਇਆ ਜਾਵੇ 13 13 ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਪੂਰੇ ਹੀ ਵਰਲਡ ਦੇ ਵਿੱਚ ਸਾਰਿਆਂ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਤੇ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਾਂਗਾ ਜਿਹੜੀ ਸਾਡੀ ਆਵਾਜ਼ ਪੂਰੇ ਵਰਲਡ ਤੱਕ ਪਹੁੰਚਾਉਂਦੇ ਹੋ। ਮੈਂ ਹੁਣ ਦੱਸਾਂਗਾ, ਸਾਡਾ ਇਹ ਕਨਸੈਪਟ ਕੋਈ ਨਹੀਂ ਸੀਗਾ, ਨਾ ਲੰਗਰ ਦਾ ਨਾ ਕੁਛ ਹੈ ਜਿਹਾ। ਸਾਡਾ ਕਨਸੈਪਟ ਇਹੀ ਸੀਗਾ ਵੀ ਦਸੰਬਰ ਦੇ ਵਿੱਚ ਜੋ ਠੰਡ ਹੁੰਦੀ ਏ, ਲੋਕਾਂ ਦੀ ਡੈਥ ਹੋ ਜਾਂਦੀ ਏ, ਉਹਨਾਂ ਵਿੱਚ ਅਸੀਂ ਡੈਥ ਨਾ ਹੋਈ ਜਾਵੇ, ਆਪਣੇ ਘਰਾਂ 'ਚ ਰਜ਼ਾਈਆਂ ਕੰਬਲ ਪਏ ਉਹ ਲੋਕਾਂ ਤੱਕ ਪਹੁੰਚਾਈਏ। ਪਰ ਜਦੋਂ ਅਸੀਂ ਰੋਡ ਤੇ ਖੜੇ ਸਮਾਨ ਲੋਕਾਂ ਦਿੱਤਾ, ਲੈ ਜਾਣ ਵਾਲੇ ਘੱਟ ਸੀ ਤੇ ਦੇਣ ਵਾਲੇ ਜ਼ਿਆਦਾ ਸੀਗੇ। ਸਾਡੇ ਕੋਲ ਇੰਨੇ ਪਰਿਵਾਰ ਸਮਾਨ ਦੇ ਗਏ, ਇੰਨਾ ਸਮਾਨ, ਸਾਡੇ ਕੋਲ ਸਮਾਨ ਬਹੁਤ ਜ਼ਿਆਦਾ ਹੋ ਗਿਆ, ਉਸ ਚੱਕਰ ਸਾਨੂੰ ਦੁਕਾਨ ਖੋਲ੍ਹਣੀ ਪੈ ਗਈ। ਹੁਣ ਤੁਸੀਂ ਦੇਖਦੇ ਪਏ ਹੋ, ਜਿੱਦਾਂ ਹੁਣ ਤੁਸੀਂ ਦੇਖਦੇ ਸੌਕਸ, ਸੌਕਸ ਦੀ ਕੀਮਤ ਹੈਗੀ 20 ਰੁਪਏ, ਪਰ ਹੁਣ ਆਇਆ ਕੀ, ਸਾਡੇ ਕੁਝ ਪਰਿਵਾਰ ਰਲੇ ਸਾਡੇ ਨਾਲ, ਉਹ ਸਾਨੂੰ ਕੁਛ ਮਾਇਆ ਦਿੰਦੇ ਨੇ ਆਪਣੇ ਵੱਲੋਂ ਵੀ ਤੁਸੀਂ ਜਾ ਕੇ 13 ਹੀ ਵੇਚਣੀ ਹੈ। ਕੁਛ ਅਸੀਂ ਮਾਇਆ ਪਾਉਂਦੇ ਹਾਂ, ਕੁਛ ਸੰਗਤ ਮਾਇਆ ਦਿੰਦੀ ਆ, ਉਸ ਮਾਇਆ ਦੇ ਨਾਲ ਫਿਰ 13 ਵੇਚ ਦਿੱਤਾ ਜਾਂਦਾ।
ਅੱਛਾ, ਬੜੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ, ਕੱਪੜਾ, ਬਰਤਨ, ਥੈਲਾ, ਪਟਕਾ, ਰਾਸ਼ਨ, ਕੁੜੀਆਂ ਦੇ ਵਿਆਹ, ਮੈਰਿਜ ਪੈਲਸ ਜਿਹੜਾ ਹੈਗਾ ਬੁੱਕ ਕਰਾਉਣਾ, ਇਹ ਸਾਰਾ 13 ਰੁਪਏ ਦੇ ਵਿੱਚ ਹੁੰਦਾ ਹੈ।
ਸਭ ਕੁਝ 13 ਰੁਪਏ 'ਚ ਹੁੰਦਾ ਵੀਰ ਜੀ। ਜਿਹੜੇ ਕੁੜੀਆਂ ਦੇ ਵਿਆਹ ਨਾ ਵੀਰ ਜੀ, ਜਦੋਂ ਅਸੀਂ ਕਿਸੇ ਕੁੜੀ ਵਿਆਹ ਆਂਦਾ ਵਾ, ਜੇ ਹੋਵੇ ਸਾਦਾ ਵਿਆਹ, 25 ਮੁੰਡੇ ਵਾਲੇ ਆ, 25 ਕੁੜੀਆਂ ਵਾਲੇ ਆ, 50 ਬੰਦੇ ਰਾਸ਼ਨ, ਅਸੀਂ ਇੱਕ ਛੋਟੀ ਮੈਸੇਜ ਪਾਣੇ ਕੋ ਲੋਕਾਂ ਨੂੰ ਵੀ ਕੁੜੀ ਦਾ ਵਿਆਹ ਹੈਗਾ, ਇਸ ਜਗ੍ਹਾ ਵਿਆਹ ਵਾ, ਸਮਾਨ ਭੇਜੋ। ਉਸ ਮੈਸੇਜ ਨਾਲ ਪੈਸੇ ਆ ਜਾਂਦੇ, ਸਮਾਨ ਆ ਜਾਂਦਾ ਵਾ, ਸਾਰਾ ਰਾਸ਼ਨ ਪ੍ਰੋਵਾਈਡ ਕੀਤਾ ਜਾਂਦਾ। ਸਾਡੇ ਕੋਲ ਪੁਰਾਣਾ ਫਰਿੱਜ, ਪੁਰਾਣੀ ਐਲਸੀਡੀ ਜੋ ਵੀ ਆ ਜਾਂਦਾ, ਉਸ ਕੁੜੀ ਦੇ ਵਿਆਹ ਤੇ ਦਿੱਤਾ ਜਾਂਦਾ ਇਸ ਵੇਲੇ।
ਅੱਛਾ, ਮਤਲਬ 13 ਰੁਪਏ ਦੇ ਵਿੱਚ ਇਹ ਸਾਰਾ ਕੁਝ ਤੁਸੀਂ ਕਰਦੇ ਹੋ।
ਸਾਰਾ ਕੁਝ 13 ਰੁਪਏ ਕਰਵਾਇਆ ਜਾਂਦਾ।
ਅੱਛਾ, ਇਹ ਸੰਗਤ ਇੰਨੀ ਦਿਆਲੂ ਹੈ ਕਿ 13 ਲੋਕੀ ਘਰ ਭਰਦੇ ਪਏ ਨੇ।
ਅੱਜ ਗੁਰਪੁਰਬ ਕਿੰਦਾ? ਗੁਰੂ ਨਾਨਕ ਦੇਵ ਦਾ। ਤੇ ਗੁਰੂ ਨਾਨਕ ਸਿਧਾਂਤ ਕੀ ਸੀਗਾ? ਸਭ ਕੁਝ ਤੇਰਾ ਵਾ। ਸੰਗਤ ਦਾ ਸਹਿਯੋਗ ਤੋਂ ਬਿਨਾਂ ਕੁਛ, ਸੰਗਤ ਵਿੱਚ ਰੱਬ ਵਸਦਾ ਵਾ। ਔਰ ਸੰਗਤ ਕਿੱਦਾਂ ਦੀ ਕਦੋਂ ਅਸੀਂ ਕੁਛ ਨਹੀਂ ਸਕਦਾ। ਹੁਣ ਤਾਂ ਅਸੀਂ ਨਵਾਂ ਕਨਸੈਪਟ ਲੈ ਕੇ ਆਏ ਆ 13 13 ਦੇ ਵਿੱਚ ਇਨਸੂਲਿਨ ਦੇ ਬੂਟੇ। ਹੁੰਦਾ ਕੀ ਹੈ ਆਪਣੇ ਹੁਣ ਮੇਰੇ ਤੁਸੀਂ ਦੇਖੋਗੇ ਪੂਰੇ ਵਰਲਡ ਦੇ ਵਿੱਚ 75% ਲੋਕਾਂ ਸ਼ੂਗਰ ਹੁੰਦੀ ਹੈ, ਉਹਦਾ ਤੋੜ ਕਿਸੇ ਨੇ ਲੱਭਿਆ ਨਹੀਂ ਗਿਆ।
ਬਿਲਕੁਲ ਬਿਲਕੁਲ।
ਜੰਮੂ ਦੇ ਵਿੱਚ ਇੱਕ ਬੂਟਾ ਮਿਲਦਾ ਵਾ ਇਨਸੂਲਿਨ ਦਾ, ਉਹ ਅਸੀਂ ਬੂਟਾ ਹੁਣ ਤਿਆਰ ਕਰ ਲਿਆ ਵਾ। ਸਾਡੇ ਕਿਸੇ ਨੇ ਬੂਟਾ ਲਿਆਣਾ, ਉਹ ਬੂਟਾ ਲਿਜਾ ਸਕਦਾ ਹੈਗਾ। ਉਹ 13 13 ਅਵੇਲੇਬਲ ਹੈ, ਇੱਥੇ ਵੀ ਕੱਲ ਨੂੰ ਅਵੇਲੇਬਲ ਹੋ ਜਾਣਾ ਵਾ।
ਅੱਛਾ,
ਪਰ ਉਹਦੀ ਥੋੜੀ ਕੀਮਤ ਰੱਖੀ 113 ਰੁਪਏ। ਉਹਦਾ ਰੀਜ਼ਨ ਕੀ ਹੈ ਕਿ ਗਮਲਾ ਵੀ ਲੱਗਣਾ ਵਾ, ਬੂਟਾ ਵੀ ਲੱਗਣਾ, ਮਿੱਟੀ ਵੀ ਲੱਗਣੀ ਹੈ।
ਬਿਲਕੁਲ।
ਤੇ ਉਹ ਲੈਣ ਦਾ ਰੀਜ਼ਨ ਇਹੀ ਹੈ ਤਾਂ ਸਾਡਾ ਕਨਸੈਪਟ ਚੱਲਦਾ ਰਹੇ, ਰੁਕੇ ਨਾ। ਕਿਸੇ ਨੂੰ ਲੋੜ ਹੈ ਕੱਲ ਇੱਥੇ ਆ ਸਕਦੇ ਆ, ਬੂਟੇ ਕੱਲ 100 ਬੂਟਾ ਤੇ ਪਹੁੰਚਣਾ ਵਾ, ਜਿਹਨੂੰ ਲੋੜ ਹੈ ਬੂਟੇ ਲਿਜਾ ਸਕਦਾ।
ਅੱਛਾ, ਪਹਿਲਾਂ ਮੈਂ ਤੁਸੀਂ ਇਹ ਸੰਗਤ ਜ਼ਰੂਰ ਦੇਖੋ ਜੋ ਕਿ ਗਰੀਬ ਨੇ, ਲੋੜਵੰਦ ਨੇ, ਉਹ ਆਏ ਹੋਏ ਨੇ ਸਾਰੇ 13-13 ਰੁਪਏ ਦੇ ਵਿੱਚ ਇਸ ਜਗ੍ਹਾ ਦੇ ਉੱਤੋਂ ਕੱਪੜੇ ਲੈਣ ਜਾਂ ਫਿਰ ਹੋਰ ਕਈ ਚੀਜ਼ਾਂ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਲੈਣ ਦੇ ਲਈ ਲੋਕੀ ਆਏ ਹੋਏ ਨੇ। ਤੇ ਇਹ ਸੰਗਤ ਆਈ ਹੋਈ ਹੈ ਜੀ ਸਵੇਰ ਤੋਂ, ਇਦਾਂ ਹੀ ਸੰਗਤ ਆਉਂਦੀ ਹੈ?
ਸਵੇਰ ਦਾ ਚੱਲ ਰਿਹਾ ਕਨਸੈਪਟ, ਸਵੇਰ ਦਾ ਚੱਲ ਰਿਹਾ ਵਾ। ਇਹ ਸਭ ਜਿਹੜੀ ਸੰਗਤ ਗੁਰੂ ਨਾਨਕ ਦੇਵ ਸਾਹਿਬ ਦੀ ਸੰਗਤ ਹੈ, ਉਹਨਾਂ ਨੇ ਭੇਜੀ ਸਾਰੀ ਸੰਗਤ।
ਅੱਛਾ, ਮੈਨੂੰ ਲੱਗਦਾ ਇਹ ਸੰਗਤ ਟੁੱਟਦੀ ਨਹੀਂ ਹੋਣੀ ਹੈ ਜਿੰਨਾ ਜਿਸ ਹਿਸਾਬ ਨਾਲ ਤੁਸੀਂ 13 ਰੁਪਏ ਦੇ ਵਿੱਚ ਕੱਪੜੇ ਦੇ ਰਹੇ ਹੋ।
ਸੰਗਤ ਗੁਰੂ ਸਾਹਿਬ ਦੀ ਟੁੱਟਣ ਦੇਣੀ ਨਹੀਂਗੀ, ਏਦਾਂ ਹੀ ਚੱਲਦਾ ਰਹਿਣਾ ਵੀਰ ਜੀ। ਅੱਜ ਅਸੀਂ ਸਮਾਨ ਲੈ ਕੇ ਆਏ, ਇਸ ਕੱਲ ਡਬਲ ਸਮਾਨ ਆਉਣਾ ਵਾ, ਕਿਉਂਕਿ ਕੱਲ ਗੁਰੂ ਸਾਹਿਬ ਦਾ ਗੁਰਪੁਰਬ ਹੈਗਾ ਵਾ, ਇਸ ਕਰਕੇ ਸਮਾਨ ਇਸ ਡਬਲ ਆਏਗਾ।
ਹਾਂ, ਅੱਛਾ, ਹੁਣ ਕੀ ਕੀ ਹੈ? ਕੱਪੜੇ ਤਾਂ ਮੈਂ ਦੇਖ ਰਿਹਾ, ਉਸ ਦੇ ਨਾਲ ਨਾਲ ਕੀ ਕੀ ਰੱਖਿਆ ਹੋਇਆ?
ਉਸ ਤੋਂ ਬਾਅਦ ਤੁਸੀਂ ਦੇਖ ਲਓ ਬਕਟਸ ਹੈਗੀਆਂ ਨੇ, ਮੱਗ ਹੈਗੇ, ਆਪਣੇ ਡਸਟ ਪਿਕਰ ਹੈਗੇ ਆ, ਡਸਟਬਿਨ ਹੈਗੇ ਆ। ਉਸ ਤੋਂ ਬਾਅਦ ਆਪਣੀ ਮੱਗ ਆ ਜਾਣਗੇ। ਇਹ ਸਾਰਾ ਸਮਾਨ 13 ਭੇਜਤਾ ਜਾਏਗਾ। ਉਸ ਤੋਂ ਬਾਅਦ ਸੋਕਸ ਚ ਆ ਜਾਣਗੇ, ਤੁਹਾਨੂੰ ਗਲਵਜ਼ ਆ ਜਾਣਗੇ, ਲੇਡੀਜ਼ ਸੋਕਸ ਆ ਜਾਣਗੀਆਂ।
ਅੱਛਾ, 13।
ਇਹ ਸਾਰਾ ਸਮਾਨ 13 ਭੇਜਤਾ ਜਾਏਗਾ।
ਅੱਛਾ, ਇਹ ਮਤਲਬ ਹਰੇਕ ਚੀਜ਼ ਜਿੰਨੀ ਵੀ ਰੱਖੀ ਹੋਈ ਹੈ, ਇਹ ਸਾਰੀ ਚੀਜ਼ਾਂ 13 ਰੁਪਏ ਦੇ ਵਿੱਚ ਦੇਣਗੇ।
13 ਹੀ ਹੈ, ਸਭ ਕੁਝ 13 ਹੀ ਹੈ।
ਅੱਛਾ, ਤੇ ਲੋਕ ਲੈ ਰਹੇ ਨੇ ਬੜੇ ਖੁਸ਼ ਹੋ ਕੇ।
ਸੰਗਤ ਲੈ ਕੇ ਜਾ ਰਹੀ ਜੀ, ਬਸ ਸੰਗਤ ਸਹਿਯੋਗ ਹੈ ਜੀ, ਬਿਨਾਂ ਸੰਗਤ ਦੇ ਕੁਝ ਵੀ ਨਹੀਂ ਹੈਗਾ ਜੀ। ਹਾਂਜੀ।
ਅੱਛਾ, ਬਹੁਤ ਬਹੁਤ ਵਧੀਆ ਲੱਗਾ ਜੀ ਇਹ ਸਾਰਾ ਕੁਝ ਦੇਖ ਕੇ। ਮਿਹਰਬਾਨੀ ਤੁਹਾਡੀ ਗੱਲਬਾਤ ਕੀਤੀ ਹੈਗੀ ਹੈ। ਤਾਂ ਬਿਲਕੁਲ 13 ਰੁਪਏ ਦੇ ਵਿੱਚ ਜਿਹੜਾ ਹੈਗਾ ਹੈ ਉਹ ਤੁਹਾਨੂੰ ਇਹ ਸੇਵਾ ਮਿਲੇਗੀ। ਜੇਕਰ ਤੁਸੀਂ ਲੋੜਵੰਦ ਹੋ, ਜੇਕਰ ਤੁਸੀਂ ਲੋੜਵੰਦ ਲੋਕਾਂ ਨੂੰ ਦੇਣਾ ਚਾਹੁੰਦੇ ਹੋ ਤਾਂ ਇਸ ਜਗ੍ਹਾ ਦੇ ਉੱਪਰ ਜ਼ਰੂਰ ਆਓ। ਮੈਂ ਐਡਰੈਸ ਵੀ ਜ਼ਰੂਰ ਪੁੱਛਣਾ ਚਾਹੂੰਗਾ। ਪਹਿਲਾਂ ਤਾਂ ਤੁਸੀਂ ਮੈਨੂੰ ਇਹ ਜਗ੍ਹਾ ਦਾ ਐਡਰੈਸ ਦੇ ਦਿਓ, ਜੇਕਰ ਕਿਸੇ ਨੇ ਲੋੜਵੰਦ ਨੇ ਆਉਣਾ ਹੋਵੇ ਇਸ ਜਗ੍ਹਾ ਤੋਂ ਕੱਪੜੇ ਲੈਣ ਜਾਂ ਫਿਰ ਕੋਈ ਚੀਜ਼ ਲੈਣ ਤੇ ਉਹ ਇਸ ਥਾਂ ਦੇ ਉੱਪਰ ਆ ਜਾਵੇ। ਤੇ ਇੱਕ ਥਾਂ ਤੁਸੀਂ ਉਹ ਵੀ ਦੱਸ ਦਿਓ ਜਿੱਥੇ ਤੁਹਾਡੀ ਸ਼ਾਪ ਹੈ, ਜਿਸ ਜਗ੍ਹਾ ਦੇ ਉੱਪਰ ਤੁਸੀਂ ਲੋਕ ਜਿਹੜੇ ਦਇਆਵਾਨ ਨੇ, ਜੋ ਦੇਣਾ ਚਾਹੁੰਦੇ ਨੇ ਕੁਝ, ਉਹ ਆ ਸਕਦੇ ਨੇ।
ਸਾਨੂੰ ਜਿਹੜਾ ਦੇਣ ਦਾ ਤਰੀਕਾ ਹੈ, ਸਾਡੇ ਨੰਬਰ ਨੋਟ ਕਰ ਲਓ, ਸਾਨੂੰ ਕਾਲ ਕਰੋ, ਅਸੀਂ ਸਮਾਨ ਤੁਹਾਡੇ ਘਰੋਂ ਲੈ ਕੇ ਜਾਵਾਂਗੇ। ਸਾਡੇ ਕੋਲ ਸੰਗਤ ਬਹੁਤ ਹੈ ਜਿਹੜਾ ਸਮਾਨ ਲੈ ਕੇ ਜਾਏਗੀ। ਨੰਬਰ ਨੋਟ ਕਰੋ 85299 10035, 85289 10035। ਉਸ ਤੋਂ ਬਾਅਦ ਜਿਹੜਾ ਹੁਣ ਐਡਰੈਸ ਹੈ 2 ਦਿਨ ਦਾ, ਖਾਲਸਾ ਸਕੂਲ ਦੇ ਬਾਹਰ ਨਕੋਦਰ ਰੋਡ ਦੇ ਉੱਤੇ, ਜਿੱਥੇ 2 ਦਿਨ ਦਾ ਸਮਾਗਮ ਚੱਲਦਾ ਹੈਗਾ ਵਾ। ਉਹ ਸਮਾਗਮ ਚੱਲਦਾ, ਅਸੀਂ ਬਾਹਰ ਟੈਂਟ ਲਗਾਇਆ ਸੰਗਤ ਵਾਸਤੇ। ਉਸ ਤੋਂ ਬਾਅਦ ਜਿਹੜਾ ਪਰਮਾਨੈਂਟ ਐਡਰੈਸ ਹੈਗਾ ਵਾ 13 ਤਰਹੱਟੀ 120 ਫੁੱਟ ਰੋਡ, ਆਪੋਜ਼ਿਟ ਨਰੂਲਾ ਪੈਲੇਸ ਬਿਲਕੁਲ ਸਾਹਮਣੇ। ਉੱਥੇ ਤੁਸੀਂ ਕੰਸੈਪਟ ਕਰ ਸਕਦੇ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਵਾਹਿਗੁਰੂ ਜੀ।
ਮਿਹਰਬਾਨੀ ਜੀ। ਬਿਲਕੁਲ ਜੋ ਨੰਬਰ ਦਿੱਤੇ ਨੇ ਜਾਂ ਫਿਰ ਜੋ ਇਹਨਾਂ ਦਾ ਐਡਰੈਸ ਦਿੱਤਾ ਹੈ, ਜੇਕਰ ਤੁਸੀਂ ਲੋੜਵੰਦ ਹੋ ਜਾਂ ਫਿਰ ਤੁਹਾਡੇ ਕੋਲ ਲੋੜ ਤੋਂ ਜ਼ਿਆਦਾ ਹੈ, ਤੁਸੀਂ ਕੁਝ ਦੇਣਾ ਚਾਹੁੰਦੇ ਹੋ ਤਾਂ ਇਹਨਾਂ ਦੇ ਨੰਬਰ ਦੇ ਉੱਪਰ ਤੁਸੀਂ ਕਾਲ ਕਰਕੇ ਜਾਂ ਫਿਰ ਇਹਨਾਂ ਦੇ ਜਿਸ ਜਗ੍ਹਾ ਦੇ ਉੱਪਰ ਸ਼ਾਪ ਹੈ ਉਸ ਜਗ੍ਹਾ ਦੇ ਉੱਪਰ ਵਿਜ਼ਿਟ ਕਰਕੇ ਜਿਹੜਾ ਹੈ ਉਹ ਤੁਸੀਂ ਇਹਨਾਂ ਨੂੰ ਦੇ ਸਕਦੇ ਹੋ। ਤਾਂ ਬੜੀ ਅੱਛੀ ਇੱਕ ਜਿਹੜੀ ਹੈਗੀ ਹੈ ਉਹ ਇਹਨਾਂ ਵੱਲੋਂ ਕਨਸੈਪਟ ਜਿਹੜਾ ਹੈਗਾ ਹੈ, ਕਿਉਂਕਿ ਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ ਉਸ ਉੱਪਰ ਜਿਹੜਾ ਹੈ ਉਹ ਸ਼ੁਰੂ ਕੀਤਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਵੱਲੋਂ ਲੋਕਾਂ ਨੂੰ 13 ਰੁਪਏ ਦੇ ਵਿੱਚ ਜਿਹੜਾ ਹੈ ਉਹ ਕੱਪੜਾ, ਖਾਣਾ ਅਤੇ ਹੋਰ ਚੀਜ਼ਾਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.